ਦਾਸ ਸਿੰਘ ਨਲਵੀ, ਇਹਨਾਂ ਨੇ ਰਲ ਕੇ ਪਹਿਲਾਂ ਸੰਘਰਸ਼ ਲੜਿਆ, ਡਾਂਗਾਂ ਖਾਧੀਆਂ, ਜੇਲ੍ਹਾਂ ਵੀ ਕੱਟੀਆਂ,
ਸੰਘਰਸ਼ ਲੜਿਆ।
ਹਾਂਜੀ, ਬੜਾ ਵੱਡਾ ਸਹਿਯੋਗ ਰਿਹਾ ਨਲਵੀ ਸਾਹਿਬ ਦਾ।
ਗੱਡੀਆਂ ਭੰਨਾਈਆਂ, ਬੜਾ ਕੁਛ, ਬਹੁਤ ਵੱਡਾ ਜੀ, ਸਭ ਤੋਂ ਵੱਡਾ।
ਹਾਂਜੀ, ਤੇ ਬਾਕੀ ਆਪਣੇ ਏਰੀਏ ਨਾਲ ਜੁੜੇ ਵੀ ਰਹੇ ਆ ਉਹ।
ਜੁੜੇ ਵੀ ਰਹੇ ਆ। ਅਗਲੀ ਗੱਲ ਇਹ ਆ ਵੀ ਜਿਹੜੇ ਇਹ ਜਿੰਨੀਆਂ ਵੀ ਪਾਰਟੀਆਂ ਵਾਲੇ ਨੇ, ਝੀਂਡਾ ਸਾਹਿਬ ਹੈ ਜਾਂ ਹੋਰ ਦੂਜੇ ਤੀਜੇ ਜਿੰਨੇ ਵੀ ਨੇ, ਸਾਰੇ ਨਲਵੀ ਸਾਹਿਬ ਨੂੰ ਮੰਨਦੇ ਨੇ ਵੀ ਸਭ ਤੋਂ ਵੱਡਾ ਯੋਗਦਾਨ ਇਹਨਾਂ ਦਾ ਹੈ ਤੇ ਸਭ ਤੋਂ ਵੱਡੀ ਗੱਲ ਕਰਨੀ ਜਿਹੜੀ ਜਾਣਦੇ ਨੇ ਇਸ ਪੱਖ ਤੇ, ਉਹ ਨਲਵੀ ਸਾਹਿਬ ਕੋਲ ਬੜਾ ਵੱਡਾ ਤਜਰਬਾ ਹੈ ਜ਼ਿੰਦਗੀ ਦਾ, ਕਿਉਂਕਿ ਉਹਨਾਂ ਨੇ ਬਾਈ ਸਾਲ ਲਗਾਤਾਰ ਮਤਲਬ ਆਪਣਾ ਪਹਿਲਾਂ ਪ੍ਰੋਫੈਸਰ ਰਹੇ, ਉਸ ਤੋਂ ਬਾਅਦ ਫਿਰ ਇਹਨਾਂ ਨੇ ਆਪਣਾ ਇਸ ਲਹਿਰ ਵਿੱਚ ਦੋ ਹਜ਼ਾਰ ਵਿੱਚ ਆ ਗਏ। ਦੋ ਹਜ਼ਾਰ ਵਿੱਚ ਇਹਨਾਂ ਨੇ ਮੰਗ ਰੱਖ ਦਿੱਤੀ ਵੀ ਸਾਡੀ ਹਰਿਆਣੇ ਦੀ ਕਮੇਟੀ ਜਿਹੜੀ ਉਹ ਅਲੱਗ ਹੋਣੀ ਚਾਹੀਦੀ ਹੈ। ਦੋ ਹਜ਼ਾਰ ਤੋਂ ਬਾਅਦ ਫਿਰ ਇਹਨਾਂ ਨੇ ਲਗਾਤਾਰ ਜਿਹੜਾ ਇਹ ਆਪਣਾ ਜਾਰੀ ਰੱਖਿਆ ਕੰਮ। ਉਸ ਤੋਂ ਬਾਅਦ ਇਹਨਾਂ ਨੇ ਹੁਣ ਜਦੋਂ ਅਸੀਂ ਵੀ ਜਾਂਦੇ ਰਹੇ ਅਮਰੀਕਾ ਦੇ ਵਿੱਚ, ਸਾਨੂੰ ਬੁਲਾਉਂਦੇ ਰਹੇ, ਕੁਰੂਕਸ਼ੇਤਰ, ਕਰਨਾਲ, ਕਦੀ ਕਿਤੇ ਕਦੀ ਕਿਤੇ ਜਾਂਦੇ ਰਹੇ। ਉਹਨਾਂ ਮੀਟਿੰਗਾਂ ਵਿੱਚ ਜਦੋਂ ਜਾਈਏ ਫਿਰ ਪਤਾ ਲੱਗਦਾ ਵੀ ਕਿੰਨਾ ਇਹਨਾਂ ਨੇ ਜੱਦੋ-ਜਹਿਦ ਕਰਕੇ, ਸੰਘਰਸ਼ ਲੜ ਕੇ ਇਸ ਕਮੇਟੀ ਨੂੰ ਹੋਂਦ ਵਿੱਚ ਲਿਆਂਦਾ ਹੈ। ਛੱਬੀ ਸਾਲ ਲਗਾਤਾਰ ਲੜਨਾ ਇੱਕ ਜੰਗ ਦੇ ਰੂਪ ਵਿੱਚ, ਕਿਉਂਕਿ ਸਰਕਾਰਾਂ ਨਾਲ ਜਦੋਂ ਆਪਾਂ ਮੱਥਾ ਲਾਉਂਦੇ ਹਾਂ, ਕੋਈ ਮੰਗ ਕਰਦੇ ਹਾਂ, ਹੁੰਦਾ ਤੇ ਇੱਕ ਜੰਗ ਹੀ ਹੈ।
ਆ ਬਿਲਕੁਲ।
ਜੰਗ ਆਈ ਜੰਗ।
ਹਾਂਜੀ, ਉਸ ਜੰਗ ਨੂੰ ਇਹਨਾਂ ਨੇ ਜਿੱਤਿਆ ਤੇ ਜਿੱਤ ਕੇ ਫਿਰ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਜੰਗ ਜਿੱਤ ਲਈ, ਉਧਰੋਂ ਸਰਕਾਰ ਬਦਲ ਗਈ, ਬੀਜੇਪੀ ਦੀ ਆ ਗਈ, ਮੋਦੀ ਆ ਗਿਆ।
ਹਾਂ
ਮੋਦੀ ਨੇ ਬਾਰਾਂ ਚੌਦਾਂ ਸਾਲ ਲਗਾਤਾਰ ਇਲੈਕਸ਼ਨ ਹੀ ਨਹੀਂ ਹੋਣ ਦਿੱਤਾ। ਆਪਣੀ ਮੱਤ ਦੇ ਬੰਦੇ ਉਹਨਾਂ ਨੇ ਜਿਹੜੇ ਨੇ ਉਹ ਉੱਤੇ ਬਿਠਾਤੇ ਆ, ਜਿਵੇਂ ਭਾਈ ਬਲਜੀਤ ਸਿੰਘ ਦਾਦੂਵਾਲ ਤੇ ਉਹਨਾਂ ਦੇ ਭੁਪਿੰਦਰ ਸਿੰਘ ਸੰਧ, ਮੇਨ ਬੰਦੇ ਤੇ ਹੀ ਸਨ।
ਹੂੰ ਹੂੰ ਉਹ ਦਾਦੂਵਾਲ ਨੂੰ ਪਹਿਲੇ ਵਸ ਚ ਕਰ ਲਿਆ ਨਾ ਉਹਨਾਂ ਨੇ।
ਆਹ ਬਸ ਬਸ ਜੇ ਕਰ ਲਿਆ। ਤੇ ਇਹ ਬੰਦੇ ਤੇ ਤੁਹਾਨੂੰ ਪਤਾ ਹੀ ਹੈ, ਜਿਹੜੇ ਇਸ ਨੀਤੀ ਦੇ ਬੰਦੇ ਹੁੰਦੇ ਨੇ ਉਹ ਇਦਾਂ ਦੀਆਂ ਗੱਲਾਂ ਕਰਦੇ ਆ ਤੇ ਉਹ ਤੇ ਲੱਭਦੇ ਹੁੰਦੇ ਵੀ ਇਹੋ ਜਿਹਾ ਬੰਦਾ ਤੇ ਇਹੋ ਜਿਹੀ ਸਰਕਾਰ ਸਾਨੂੰ ਲੱਭੇ। ਉਹਨਾਂ ਨੂੰ ਉਹੋ ਜਿਹੇ ਬੰਦੇ ਮਿਲ ਗਏ, ਉਹ ਬਹਿ ਗਏ। ਬਾਰਾਂ ਸਾਲ ਹੋਇਆ ਹੀ ਨਹੀਂ, ਇਲੈਕਸ਼ਨ ਹੀ ਨਹੀਂ ਹੋਇਆ। ਉਸ ਇਲੈਕਸ਼ਨ ਵਾਸਤੇ ਇਹ ਜਿਹੜਾ ਹੁਣ ਮਨਜ਼ੂਰੀ ਮਿਲੀ ਹੈ, ਇਹਦੇ ਵਾਸਤੇ ਵੀ ਬੜੇ ਥਾਵਾਂ ਤੇ ਮੁੱਖ ਮੰਤਰੀਆਂ ਨੂੰ ਜਾ ਕੇ ਮਿਲਣਾ, ਪਹਿਲਾਂ ਚਿੱਠੀਆਂ ਪਾ ਪਾ ਕੇ ਟਾਈਮ ਲੈਣਾ, ਸਮਾਂ ਲੈਣਾ, ਕਦੇ ਉਹਨਾਂ ਨੇ ਜਵਾਬ ਦੇਣਾ, ਕਦੇ ਮਿਲਣ ਦਾ ਟਾਈਮ ਦੇਣਾ, ਗੱਲ ਦਾ ਹੱਲ ਨਾ ਹੋਣਾ, ਬੜਾ ਕੁਛ ਕਰਕੇ ਉਹਨਾਂ ਨੇ ਇਹ ਸਮਾਂ ਜਿਹੜਾ ਲਿਆਂਦਾ। ਹੁਣ ਜੇ ਉਹਨਾਂ ਨੇ ਵੋਟਾਂ ਦਾ ਇਹ ਆਪਾਂ ਨੂੰ ਦਿੱਤਾ ਹੈ ਸਮਾਂ, ਤੇ ਉਹਦੇ ਵਿੱਚ ਆਪਾਂ ਮਤਲਬ ਇਹ ਆ ਵੀ ਉਹਨਾਂ ਦੀ ਸੋਚ ਨੂੰ ਲੈ ਕੇ ਤੇ ਚੰਗੀ ਸੋਚ ਨੂੰ ਲੈ ਕੇ ਪਹਿਰਾ ਦਈਏ ਤੇ ਤਾਂ ਹੀ ਆਪਣਾ ਸਵਾਦ ਹੈ। ਸਿੱਖੀ ਦੇ ਨਾਤੇ ਤੇ ਆਪਾਂ ਦਾ ਫਰਜ਼ ਵੀ ਹੈ ਵੀ ਆਪਾਂ ਉਸ ਚੀਜ਼ ਨੂੰ ਨਿਭਾਈਏ। ਹਾਂਜੀ, ਅਗਲੀ ਗੱਲ ਹੁਣ ਜਿਹੜੀ ਗੱਲ ਆਪਾਂ ਪਾਰਟੀ ਖੜੀ ਕੀਤੀ ਹੈ, ਉਹਦੇ ਵਿੱਚ ਉਹਨੂੰ ਰਜਿਸਟਰ ਕਰਵਾਇਆ ਅਤੇ ਚੜ੍ਹਦਾ ਸੂਰਜ ਜਿਹੜਾ ਉਹਨਾਂ ਨੇ ਇਹ ਨਿਸ਼ਾਨ ਲਿਆ।
ਬਿਲਕੁਲ।
ਜਿਹੜਾ ਪੱਕੇ ਤੌਰ ਤੇ ਜਿਵੇਂ ਕਾਂਗਰਸ ਦਾ ਪੰਜਾ ਹੈ ਜਾਂ ਇਹਨਾਂ ਦਾ ਬੀਜੇਪੀ ਵਾਲਿਆਂ ਦਾ ਕਮਲ ਹੈ, ਇਹ ਜਿੱਥੇ ਜਿੱਥੇ ਵੀ ਆਪਣੇ ਪਾਰਟੀ ਦੇ ਨੁਮਾਇੰਦੇ ਖੜੇ ਨੇ ਚਾਲੀ ਸੀਟਾਂ ਤੇ, ਉਹਨਾਂ ਦਾ ਇਹ ਚੜ੍ਹਦਾ ਸੂਰਜ ਹੀ ਨਿਸ਼ਾਨ ਹੈ।
ਠੀਕ।
ਉਹਨਾਂ ਨੇ ਇੱਕ ਨਿਸ਼ਾਨ ਪੱਕਾ ਰਜਿਸਟਰਡ ਕਰਵਾ ਲਿਆ, ਜਿਹੜਾ ਜਿੰਨਾ ਚਿਰ ਇਹ ਪਾਰਟੀ ਹੈ ਓਨਾ ਚਿਰ ਇਹਨਾਂ ਦਾ ਚੜ੍ਹਦਾ ਸੂਰਜ ਹੀ ਨਿਸ਼ਾਨ। ਉਸ ਤੋਂ ਅਗਲੀ ਗੱਲ ਹੈ ਵੀ ਪੰਜ ਮੈਡੀਕਲ ਹਸਪੀਟਲ ਜਿਹੜੇ ਨੇ ਉਹਨਾਂ ਨੇ ਐਲਾਨੇ ਨੇ ਵੀ ਅਸੀਂ ਹਰਿਆਣੇ ਦੇ ਵਿੱਚ ਪੰਜ ਮੈਡੀਕਲ ਉੱਚੇ ਪੱਧਰ ਦੇ ਹਸਪੀਟਲ, ਜਿਹਦੇ ਵਿੱਚ ਬਹੁਤ ਵੱਡੀਆਂ ਬਿਮਾਰੀਆਂ ਦੇ ਇਲਾਜ, ਜਿਹੜੇ ਕੈਂਸਰ ਤੱਕ ਦੀਆਂ ਬਿਮਾਰੀਆਂ ਦੇ ਇਲਾਜ ਉਹ ਹੋਣਗੇ ਤੇ ਉਹ ਬਹੁਤ ਵਾਜਬ ਜਿਹੜੇ ਉਹਨਾਂ ਦੇ ਖਰਚੇ ਹੋਣਗੇ। ਇਹ ਨਹੀਂ ਵੀ ਜਿਵੇਂ ਹੁਣ ਹਸਪੀਟਲਾਂ ਦੇ ਵਿੱਚ ਜਾਂਦੇ ਨੇ ਤੇ ਉਹ ਬਿੱਲ ਬਣਾਉਣ ਵਾਲੇ ਕੰਮ ਕਰਦੇ ਨੇ, ਉਹ ਵੀ ਇੱਕ ਗੁਰੂ ਦੇ ਸਿਧਾਂਤਾਂ ਦੇ ਜਿਹੜਾ ਕੰਮ ਕਰਕੇ ਡਾਕਟਰ ਸਾਹਿਬ ਜਿੰਨੇ ਵੀ ਹੋਣਗੇ, ਚਲੋ ਡਾਕਟਰਾਂ ਦੀਆਂ ਫੀਸਾਂ ਤੇ ਹੁੰਦੀਆਂ ਨੇ, ਉਹ ਭਰਨੀਆਂ ਨੇ, ਪਰ ਜਿਹੜਾ ਸੰਗਤ ਦਾ ਜੋ ਇਲਾਜ ਹੋਵੇਗਾ ਜਿਹਦਾ ਵੀ, ਉਹ ਬਹੁਤ ਵਾਜਬ ਰੇਟਾਂ ਤੇ ਹੋਏਗਾ। ਅਤੇ ਪੰਜ ਜਿਹੜੇ ਮੈਡੀਕਲ ਕਾਲਜ ਉਹਨਾਂ ਨੇ ਇਹ ਸਿੱਖੀ ਸਿਧਾਂਤਾਂ ਤੇ, ਉਹ ਵੀ ਪੰਜ ਮੈਡੀਕਲ ਕਾਲਜ ਵੀ ਉਹਨਾਂ ਨੇ ਐਲਾਨੇ ਨੇ ਵੀ ਅਸੀਂ ਜੇ ਸਾਡਾ ਇਹ ਪਾਰਟੀ ਦਾ ਬਣਦਾ ਹੈ ਹੱਕ ਸਾਨੂੰ ਮਿਲਦਾ ਹੈ ਤੇ ਅਸੀਂ ਉਹ ਪੰਜ ਮੈਡੀਕਲ ਕਾਲਜ ਵੀ ਖੋਲ੍ਹਾਂਗੇ। ਫਿਰ ਉਸ ਤੋਂ ਅੱਗੇ ਜਿਵੇਂ ਹੁਣ ਨਸ਼ਿਆਂ ਦੀ ਲਹਿਰ ਏ, ਸਰਕਾਰਾਂ ਤੇ ਡੱਕਦੀਆਂ ਨਹੀਂ ਨਾ ਨਸ਼ੇ ਵੇਚਣ ਵਾਲਿਆਂ ਨੂੰ ਤੇ ਨਾ ਖਾਣ ਵਾਲਿਆਂ ਨੂੰ, ਕਿਉਂਕਿ ਉਹਨਾਂ ਦਾ ਕੰਮ ਚੱਲਦਾ ਬਹੁਤ ਵੱਡੇ ਪੱਧਰ ਤੇ।
ਹਾਂਜੀ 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 ਬਿਲਕੁਲ।
ਉਹਨਾਂ ਵਾਸਤੇ ਜਿਹੜੇ ਬੱਚੇ, ਨੌਜਵਾਨ ਬੱਚੇ ਇਸ ਲਹਿਰ ਵਿੱਚ ਕੁੱਦ ਗਏ ਨੇ, ਨਸ਼ੇ ਖਾਂਦੇ ਨੇ, ਨਸ਼ੇ ਕਰਦੇ ਨੇ ਜਾਂ ਵੇਚਦੇ ਨੇ, ਨਸ਼ੇ ਛਡਾਉਣ ਵਾਸਤੇ ਥਾਂ ਥਾਂ ਤੇ ਜਿੱਥੇ ਲੋੜ ਹੋਵੇਗੀ ਉੱਥੇ ਉਹਨਾਂ ਦੇ ਉਹ ਕੇਂਦਰ ਵੀ ਖੋਲ੍ਹੇ ਜਾਣਗੇ। ਉਸ ਤੋਂ ਸਭ ਤੋਂ ਵੱਡੀ ਗੱਲ ਹੈ ਜਿਹੜੇ ਗੁਰੂ ਸਾਹਿਬ ਜੀ ਦੇ ਵਜ਼ੀਰ ਪਾਠੀ ਸਿੰਘ, ਜਿਨ੍ਹਾਂ ਨੂੰ ਆਪਾਂ ਕੋਈ ਇਹ ਸਮਝ ਲਓ ਵੀ ਪਿੰਡਾਂ ਦੇ ਵਿੱਚ ਹਰ ਵਰਗ ਦਾ ਮਨੁੱਖ ਹੁੰਦਾ ਹੈ ਤੇ ਕਈਆਂ ਥਾਵਾਂ ਤੇ ਇੰਨੀ ਗਰੀਬੀ ਹੁੰਦੀ ਹੈ ਕਿ ਗੁਰਦੁਆਰੇ ਵਾਸਤੇ ਉਹਨਾਂ ਕੋਲ ਜਗ੍ਹਾ ਵੀ ਨਹੀਂ ਹੁੰਦੀ। ਜੇ ਜਗ੍ਹਾ ਹੋਵੇ ਤੇ ਉਹਨਾਂ ਕੋਲ ਬਣਾਉਣ ਜੋਗੇ ਪੈਸੇ ਨਹੀਂ ਹੁੰਦੇ, ਪਾਠੀ ਨੂੰ ਦੇਣ ਜੋਗੇ ਪੈਸੇ ਨਹੀਂ ਹੁੰਦੇ, ਪਾਠੀਆਂ ਨੂੰ ਉਹਨਾਂ ਉਹ ਮਤਲਬ ਨਹੀਂ ਮਿਲਦਾ। ਉਹਨਾਂ ਵਾਸਤੇ ਵੀ ਜਿਹੜਾ ਨਲਵੀ ਸਾਹਿਬ ਨੇ ਇੱਕ ਬੜੀ ਵੱਡੀ ਸੋਚ ਰੱਖੀ ਹੈ ਵੀ ਉਹਨਾਂ ਦੇ ਪਾਠੀਆਂ ਦਾ ਵੀ ਬਹੁਤ ਕੁਝ ਸੋਚਿਆ ਜਾਵੇਗਾ, ਉਹਨਾਂ ਦੇ ਰਹਿਣ ਵਾਸਤੇ ਕਮਰੇ, ਉਹਨਾਂ ਦੇ ਬੱਚਿਆਂ ਦੀ ਐਜੂਕੇਸ਼ਨ ਫਰੀ, ਜਿੱਥੋਂ ਤੱਕ ਵੀ ਉਹ ਡਿਗਰੀਆਂ ਕਰਨਗੇ ਉਹਨਾਂ ਦੀ, ਬਾਕੀ ਕੋਈ ਲੰਗਰ ਹਾਲ ਬਣਾਉਣਾ ਹੈ ਜਾਂ ਗੁਰਦੁਆਰੇ ਦੀ ਇਮਾਰਤ ਬਣਾਉਣੀ ਹੈ, ਇੱਕ ਮੈਂਬਰ ਆਪਣੇ ਹਲਕੇ ਵਿੱਚ ਇੱਕ ਪਿੰਡ ਦੇ ਵਿੱਚ ਗੁਰਦੁਆਰੇ ਨੂੰ ਤਿੰਨ ਲੱਖ ਰੁਪਈਆ ਪ੍ਰੋਵਾਈਡ ਕਰਵਾ ਸਕਦਾ ਹੈ, ਦੇ ਸਕਦਾ ਹੈ। ਜਿਹੜੀਆਂ ਗੱਲਾਂ ਦਾ ਆਪਾਂ ਨੂੰ ਅੱਜ ਤੱਕ ਪਤਾ ਨਹੀਂ, ਕਮੇਟੀਆਂ ਉਹ ਪੈਸੇ ਮੈਂਬਰ ਜਿਹੜੇ ਨੇ ਉਹ ਆਪੇ ਹੀ ਖਾ ਜਾਂਦੇ ਨੇ, ਆਪੇ ਹੀ ਉਹ ਫਾਰਮ ਭਰ ਲੈਂਦੇ ਨੇ, ਆਪੇ ਹੀ ਉਹ ਸਾਈਨ ਕਰ ਲੈਂਦੇ ਨੇ। ਇਹਨਾਂ ਗੱਲਾਂ ਦਾ ਆਪਾਂ ਨੂੰ ਕੋਈ ਪਤਾ ਨਹੀਂ, ਨਾ ਆਪਾਂ ਉਹਨਾਂ ਤੋਂ ਕਦੇ ਮੰਗ ਕੀਤੀ ਹੈ।
ਤੇ ਇਸੇ ਤਰ੍ਹਾਂ ਸਾਰਾ ਕੁਝ ਕਰਕੇ ਜਿਵੇਂ ਪੜ੍ਹੇ ਲਿਖੇ ਬੱਚੇ ਨੇ ਜਿਨ੍ਹਾਂ ਨੂੰ ਕੋਈ ਨੌਕਰੀ ਨਹੀਂ ਮਿਲਦੀ, ਉਹਨਾਂ ਨੂੰ ਇਸ ਕਮੇਟੀ ਵਿੱਚ ਕੋਈ ਪਾਠੀ ਦੀ ਨੌਕਰੀ ਜਾਂ ਕੋਈ ਕਥਾਵਾਚਕ ਦੀ, ਜਿਹੜਾ ਕਿ ਜਿਵੇਂ ਦਾ ਕੋਈ ਕੰਮ ਕਰ ਸਕਦਾ, ਕੋਈ ਸੇਵਾਦਾਰ ਦੀ, ਕੋਈ ਮੈਨੇਜਰ ਹੈ, ਕੋਈ ਸੈਕਟਰੀ ਹੈ, ਜਿਸ ਤਰ੍ਹਾਂ ਵੀ ਉਹ ਆਪਣਾ ਆਪਣੀ ਐਜੂਕੇਸ਼ਨ ਦੇ ਹਿਸਾਬ ਨਾਲ ਉਹ ਕੰਮ ਕਰ ਸਕੇ ਜਾਂ ਆਪਣੀ ਮੱਤ ਦੇ ਅਨੁਸਾਰ ਕੰਮ ਕਰ ਸਕੇ, ਉਹ ਵੀ ਸਾਰਾ ਕੁਝ ਨਲਵੀ ਸਾਹਿਬ ਦੀ ਸੋਚ ਦੇ ਨਾਲ ਹੈ। ਹਾਂਜੀ, ਬਾਕੀ ਇਹ ਆ ਵੀ ਅਸੀਂ ਅਪੀਲ ਕਰਦੇ ਹਾਂ ਸਾਰੀ ਸੰਗਤ ਅੱਗੇ ਵੀ ਨਲਵੀ ਸਾਹਿਬ ਦੀ ਸੋਚ ਤੇ ਪਹਿਰਾ ਦੇ ਕੇ ਤੇ ਗੁਰੂ ਸਿਧਾਂਤਾਂ ਤੇ ਪਹਿਰਾ ਦੇ ਕੇ ਸਿੱਖ ਹੋਣ ਦੇ ਨਾਤੇ ਆਪਾਂ ਚੜ੍ਹਦੇ ਸੂਰਜ ਤੇ ਮੋਹਰ ਲਾ ਕੇ ਤੇ ਆਪਾਂ ਆਪਣੀ ਇਸ ਪਾਰਟੀ ਨੂੰ ਕਾਮਯਾਬ ਕਰੀਏ ਤੇ ਜਿਹੜੇ ਲੋਕ ਗੁਰਦੁਆਰਿਆਂ ਦੀਆਂ ਗੋਲਕਾਂ।